ਸੱਚੀ ਕਾਲ ਜੀ ਸਾਰਿਆਂ ਨੂੰ ਬੜੇ ਚਿਰ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਸੀ ਜਦੋਂ ਦੀ ਉਹ ਦੁਖਦਾਈ ਸਿੱਧੂ ਮੂਸੇਵਾਲਾ ਜਿਹੜਾ ਮਰਡਰ ਹੋਇਆ ਕਿ ਕਿਸ ਤਰ੍ਹਾਂ ਇਹ ਸਾਰੀ ਪਲੈਨਿੰਗ ਜੇਲਾ ਚ ਹੋਈ ਇਹ ਗੱਲ ਤਾਂ ਸਾਰਿਆਂ ਦੇ ਸਾਹਮਣੇ ਸਪਸ਼ਟੀ ਹੋ ਗਈ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਲਾਰੈਂਸ ਬਿਸ਼ਨੋਈ ਐਂਡ ਗੈਂਗ ਨੇ ਜਦ ਪਲਾਨ ਕੀਤਾ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਦਿੱਲੀ 'ਚ ਉਹਨਾਂ ਦੇ ਥੱਲੇ ਜਿਹੜੇ ਪ੍ਰਬੰਧਾ ਹੇਠ ਜੇਲ੍ਹਾਂ ਚੱਲਦੀਆਂ ਨੇ ਉੱਥੋਂ ਹੀ ਸਾਰਾ ਕੁਝ ਪਲਾਨ ਹੋਇਆ ਫਿਰ ਉਸ ਤੋਂ ਬਾਅਦ ਕਮਾਲ ਦੀ ਗੱਲ ਇਹ ਹੋਈ ਕਿ ਉਹਨਾਂ ਨੇ ਬੜੀ ਬੜੀ ਬੇਬਾਕੀ ਨਾਲ ਲਾਰੈਂਸ ਬਿਸ਼ਨੋਈ ਦਾ ਇੱਕ ਇੰਟਰਵਿਊ ਸਾਹਮਣੇ ਆਇਆ ਜਿਹਦੇ 'ਚ ਉਹਨੇ ਇੱਕ ਟੀਵੀ ਚੈਨਲ ਨੂੰ ਆਪਦਾ ਇੰਟਰਵਿਊ ਦਿੱਤਾ ਔਰ ਉਸ ਇੰਟਰਵਿਊ ਨੂੰ ਬੜੀ ਚਰਚਾ ਹੋਈ ਲੋਕਾਂ ਨੇ ਕਿਹਾ ਕਿ ਕਮਾਲ ਹੋ ਗਈ ਜਿਹੜਾ ਪੰਜਾਬ ਦੀ ਜੇਲ੍ਹ 'ਚ ਬੰਦ ਹੋਵੇ ਜਾ ਪੰਜਾਬ ਚ ਪੁਲਿਸ ਰਿਮਾਰਕ ਕਿ ਹੋਵੇ ਉਹਦੀ ਇੰਟਰਵਿਊ ਕਿਵੇਂ ਆ ਸਕਦੀ ਹੈ ਡੀਜੀਪੀ ਸਾਹਿਬ ਨੇ ਪੰਜਾਬ ਪੁਲਿਸ ਨੇ ਉਸ ਵੇਲੇ ਇਹ ਸਪਸ਼ਟੀਕਰਨ ਦਿੱਤਾ ਕਿ ਨਹੀਂ ਇਹਦਾ ਹੁਲੀਆ ਦੇਖੋ ਇਹਦੇ ਇਹਦੇ ਕੱਪੜੇ ਦੇਖੋ ਇਹਦੀ ਦਾੜੀ ਬਹੁਤ ਵਧੀ ਹੋਈ ਹੈ ਔਰ ਇਹ ਇਥੋਂ ਦੀ ਨੀਏ ਪੁਰਾਣੀ ਹੈ ਅਗਲੇ ਦਿਨ ਇੱਕ ਹੋਰ ਇੰਟਰਵਿਊ ਆਉਂਦੀ ਹੈ ਜਿੱਤੇ ਚ ਜਿਹੜਾ ਹੁਲੀਆ ਤੇ ਜਿਹੜੇ ਕੱਪੜੇ ਦੱਸੇਗੇ ਉਸੇ ਹੁਲੀਏ ਤੇ ਕੱਪੜਿਆਂ 'ਚ ਇੱਕ ਫੇਰ ਇੰਟਰਵਿਊ ਆ ਜਾਂਦੀ ਹੈ ਤੇ ਨਾਲ ਸਪਸ਼ਟ ਹੋ ਗਿਆ ਕੀ ਇਹ ਇੰਟਰਵਿਊ ਪੰਜਾਬ ਦੀਆਂ ਜੇਲਾ ਚ ਬੈ ਕੇ ਹੋ ਰਹੀ ਹੈ ਚਲੋ ਇੱਕ ਭਗਵੰਤਬਾਨ ਨੇ ਆਪ ਦੀ ਜਾਨ ਬਚਾਉਣੀ ਸੀ ਕਿਉਂਕਿ ਉਹ ਹੋਮ ਮਿਨਿਸਟਰ ਵੀ ਨੇ ਚੀਫ ਮਿਨਿਸਟਰ ਤਾਂ ਹੈ ਹੀ ਹੋਮ ਮਿਨਿਸਟਰ ਵੀ ਨੇ ਤੇ ਜੇਲ ਮਿਨਿਸਟਰ ਵੀ ਨੇ ਉਹਨਾਂ ਨੇ ਕਵਰ ਅਪ ਆਪਰੇਸ਼ਨ ਲਾਂਚ ਕਰਤਾ 8 ਮਹੀਨੇ ਜਾ ਚੱਲੀ ਕੁਛ ਨਹੀਂ ਹੋਇਆ ਆਖੀਰ ਚ ਹਾਈ ਕੋਰਟ ਨੇ ਇਹ ਕੇਸ ਨੂੰ ਤਲਬ ਕਰ ਲਿਆ ਸੁਮੋਟੋ ਇਹਦੇ ਚ ਐਕਸ਼ਨ ਲੈ ਲਿਆ ਹੁਣ ਕੱਲ ਪਰਸੋਂ ਦੀ ਇਹ ਖਬਰ ਲੱਗ ਰਹੀ ਹੈ ਜਿਹਦੇ ਚ ਲਿਖ ਲਿਆ ਜਾ ਰਿਹਾ ਅਨ ਲਾਈਕਲੀ ਥਟ ਬਿਸ਼ਨੋਈ ਵਾਸ ਇੰਟਰਵਿਊਡ ਇਨ ਪੰਜਾਬ ਜੇਲ ਦਮਨ ਟੂ ਹਾਈ ਕੋਰਟ ਮੇਰੀ ਹਾਈ ਕੋਰਟ ਅੱਗੇ ਹੱਥ ਜੋੜ ਕੇ ਬੇਨਤੀ ਆ ਜੱਜ ਆਨਰੇਬਲ ਜੱਜ ਸਾਹਿਬਾਨਾ ਨੂੰ ਕਿ ਜੇਲ ਦੇ ਜਿਹੜੇ ਐਸਆਈਟੀ ਬਣੀ ਹੈ ਕਿ ਉਹ ਕਦੇ ਆਪਦੇ ਮੁੱਖ ਮੰਤਰੀ ਨੂੰ ਇਨਡਿਕਟ ਕਰਨਗੇ ਕਦੇ ਕਹਿਣਗੇ ਕਿ ਉਹਨਾਂ ਦੇ ਪ੍ਰਬੰਧਾ ਹਟੇ ਜੀ ਗੱਲ ਹੋਈ ਆ ਇਹ ਕਵਰ ਅਪ ਆਪਰੇਸ਼ਨ ਆ ਹਾਈਲੀ ਅਨ ਲਾਈਕਲੀ ਲੱਭ ਵਰਤਿਆ ਤੇ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਨਹੀਂ ਹੋਈ ਇੱਥੇ ਕਿ ਨਹੀਂ ਹੋਈ ਲੱਗਦਾ ਹੈ ਕਿ ਹੋ ਸ਼ਾਇਦ ਨਹੀਂ ਹੋਈ ਸ਼ਾਇਦ ਔਰ ਨਹੀਂ ਹੋਣ 'ਚ ਬੜਾ ਫਰਕ ਹੈ ਔਰ ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਜੇ ਇੱਥੇ ਨਹੀਂ ਹੋਈ ਤੇ ਕਿੱਥੇ ਹੋਈ ਦੱਸੋ ਫਿਰ ਉਸ ਤੇ ਮੈਟਰ ਤੇ ਬਿਲਕੁਲ ਸਾਇਲੈਂਟ ਹੈ ਇਸ ਲਈ ਇਹ ਤੋਂ ਬੜਾ ਸਪਸ਼ਟ ਹੈ ਸਿਰਫ ਤੇ ਸਿਰਫ ਹਾਈ ਕੋਰਟ ਤੋਂ ਵੀ ਤਰੀਕ ਲੱਗੀ ਆ ਆਪਦੀ ਝਾਲ ਬਚਾਉਣ ਤੱਕ ਸੀਮਿਤ ਹੈ ਸਚਾਈ ਸਾਹਮਣੇ ਆਉਣੀ ਚਾਹੀਦੀ ਕਿਉਂਕਿ ਜੇਲਾ 'ਚ ਬਹੁਤ ਵੱਡੇ ਪੱਧਰ ਤੇ ਐਕਸਟਰੈਸ਼ਨ ਰੈਕਟ ਟਾਰਗੇਟਡ ਕਿਲਿੰਗ ਡਰਗਸ ਦਾ ਘਪਾਰ ਹਰ ਤਰੀਕੇ ਦਾ ਐਂਟੀ ਨੈਸ਼ਨਲ ਐਲੀਮੈਂਟ ਬਾਰਡਰ ਐ ਸਟੇਟ ਹੈ ਬਾਰਡਰ ਸਟੇਟ ਤੇ ਨੈਸ਼ਨਲ ਸਿਕਿਉਰਿਟੀ ਦੇ ਇਸ਼ੂਸ ਨੇ ਔਰ ਇਸ ਸਾਰੇ ਪ੍ਰਬੰਧ ਇੱਕ ਫੇਲ ਚੀਫ ਮਿਨਿਸਟਰ ਇੱਕ ਹੋਪਲੈਸ ਚੀਫ ਮਿਨਿਸਟਰ ਜਿਨ੍ਹਾਂ ਦੀ ਕਾਰਗੁਜ਼ਾਰੀ ਦੇ ਉੱਤੇ ਰੋਜ਼ ਸਵਾਲ ਉੱਠ ਰਹੇ ਆ ਉਹਨਾਂ ਦੇ ਪ੍ਰਬੰਧਾ ਹੇਠ ਜਿਹੜਾ ਇੱਕ ਸਿਰਫ ਤੇ ਸਿਰਫ ਜਿਹੜਾ ਸਟੈਂਡ ਅਪ ਕਮੇਡੀਅਨ ਸੀ ਉਹਨੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਇੱਕ ਕਾਮੇਡੀ ਸਰਕਸ ਬਣਾ ਕੇ ਰੱਖਤਾ ਹੈ ਇਸ ਲਈ ਜੇ ਸਚਾਈ ਸਾਹਮਣੇ ਲਿਆਉਣੀ ਹੈ ਇੱਕ ਇੰਡੀਪੈਂਡੈਂਟ ਇਨਕੁਆਇਰੀ ਅੰਡਰ ਆਫੀਸਰ ਜਿਹੜੇ ਆਰ ਨਾਟ ਰਿਪੋਰਟਿੰਗ ਟੂ ਦ ਚੀਫ ਮਿਨਿਸਟਰ ਆਫ ਪੰਜਾਬ ਜਿਹੜੇ ਜਾਂ ਤਾਂ ਉਹ ਇੰਡੀਪੈਂਡੈਂਟ ਏਜੰਸੀ ਹੋ ਜੇ ਜਾਂ ਕੋਈ ਹੋਰ ਸਟੇਟ ਦੇ ਆਫੀਸਰ ਹੋ ਜਾਣ ਆਈਪੀਐਸ ਆਫੀਸਰ ਜਿਨ੍ਹਾਂ ਦੇ ਥੱਲੇ ਇਹ ਇਨਕੁਆਇਰੀ ਹੋਵੇ ਫਿਰ ਸੱਚ ਸਾਮਨੇ ਆਊਗਾ ਨਹੀਂ ਤਾਂ ਇਹ ਸਿਰਫ ਇੱਕ ਕਵਰ ਅਪ ਹੈ ਇੱਕ ਵਾਈਟਵਾਸ਼ ਹੈ ਆਨਰੇਬਲ ਕੋਰਟਸ ਨੂੰ ਮਿਸਲੀਡ ਕਰਨ ਦਾ ਇੱਕ ਬੜਾ ਤਗੜਾ ਇਹਨਾਂ ਦੀ ਇਹ ਸਾਜ਼ਿਸ਼ ਹੈ ਸੋ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਆਨਰੇਬਲ ਹਾਈ ਕੋਰਟ ਦੇ ਆਨਰੇਬਲ ਜੱਜ ਸਾਹਿਬਾਨ ਸਮਰੱਥ ਨੇ ਔਰ ਇਸ ਮੈਟਰ ਨੂੰ ਬੜੇ ਧਿਆਨ ਨਾਲ ਦੇਖ ਰਹੇ ਹੋ ਉਹ ਵੀ ਇਹਨਾਂ ਗੱਲਾਂ ਦੇ ਨੋਟਿਸ ਲੈ ਕੇ ਇਦੇ ਤੇ ਜੋ ਬਣਦਾ ਐਕਸ਼ਨ ਹੈ ਉਹ ਕਰਨਗੇ so that ਪੰਜਾਬ ਕੈਨ ਬੀ ਸੇਫ ਐਂਡ ਪੰਜਾਬ ਚ ਸਿਕਿਉਰਿਟੀ ਹੋਵੇ ਸੇਫਟੀ ਸਿਕਿਉਰਿਟੀ ਹੋਵੇ ਕਿਉਂਕਿ ਇਹ ਵੀ ਸਚਾਈ ਹੈ ਕਿ ਇਥੋਂ ਦਾ ਡਿਵੈਲਪਰ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਸੀਗਾ ਮਗਰ ਅੱਜ ਕਿਉਂਕਿ ਇਹ ਸਚਾਈ ਸਾਹਮਣੇ ਆਉਣੀ ਚਾਹੀਦੀ ਜਿਹੜੇ ਭਗਵੰਤ ਮਾਨ ਦੇ ਬੜੇ ਨਜ਼ਦੀਕੀ ਨੇ ਹੋਮਲੈਂਡ ਵਾਲੇ ਉਹਨਾਂ ਨੂੰ 10 ਕਰੋੜ ਰੁਪਏ ਦੀ ਪਰੋਤਿਆ ਗਏ ਉਹਨਾਂ ਨੂੰ ਗਨਮੈਨ ਦੇ ਦਿੱਤੇ ਗਏ ਜਿਹੜਾ ਚੀਫ ਮਿਨਿਸਟਰ ਦੇ ਇੰਨੇ ਨੇੜੇ ਆ ਉਹਨੂੰ ਬੁਲੇਟ ਪ੍ਰੂਫ ਗੱਡੀ ਮਿਲ ਜੇ ਸਿਕਿਉਰਟੀ ਮਿਲ ਜੇ ਮਗਰ ਉਹਨੂੰ ਵੀ ਫੋਨ ਆਉਣ ਤੋਂ ਜੇਲਾ ਤੋਂ ਇਹ ਕਾਰੋਬਾਰ ਨੂੰ ਚਲਾਉਣ ਤੋਂ ਇਹ ਰੋਕ ਨਹੀਂ ਸਕਦੇ ਜੇ ਉਹਦੇ ਨਜ਼ਦੀਕੀਆਂ ਦਾ ਹਾਲ ਹੈ ਤੇ ਬਾਕੀ ਪੰਜਾਬ ਦਾ ਹਾਲ ਕੀ ਹੋਊਗਾ ਤੁਸੀਂ ਆਪ ਜਾਣਦੇ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ